ਗੁਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾ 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 ਵੋ ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਉਛਲ ਜੂ ਕੋਈ ਨਹੀਂ ਦਾ ਟੁੱਟਦਾ ਨਹੀਂ ਜੱਟੋ ਤਗੜੇ ਹੋ ਜੋ ਬੰਦ ਬੜਾ ਮਜ਼ਬੂਤ ਸਤਗੁਰੂ ਦੀ ਕਿਰਪਾ ਵੜੀ ਆ ਧੰਨ ਮਾਰਾ ਖਵਾ ਲਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਤਾਂ ਪਰਤ ਮਾਰੋ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਤਾ ਭਰੋ ਥੱਲੇ ਹੰਬਲ ਕੇ ਗਾਲੀ ਕੋਈ ਨਹੀਂ ਝਕਾਰੇ ਛੱਡੋ ਝਕਾਰੇ ਛੱਡੋ ਤਗੜੇ ਹੋ ਕੇ ਜਿੰਨੇ ਝਕਾਰੇ ਛੱਡ ਸਕਦਾ ਛੱਡ ਦਿਓ ਜੀ ਦੱਸਿਓ ਲਾ ਪਹਿਲਾ ਆ ਜੂਗਾ ਜਿੰਨੇ ਝਕਾਰਾ ਛੱਡ ਸਕਦਾ ਛੱਡ ਦਿਓ ਮਿੰਟ 20 ਜੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮੁਸੀਬਤ ਚੱਲ ਜਾਣੀ ਜਾਓ ਬੋਲੇ ਖੋਦ ਬੋਲੇ ਸੋਨੇ no